ਮੈਂ ਫੈਕਟਰ ਹਰਸ਼ਦੀਪ ਐਪਚੋਠਾਣਾ ਸਦਰਮ ਵਿੱਚ ਮੈਂ ਆਪਣਾ ਚਤਨਾ ਜਲਨਾ ਵੀ ਇੱਕ ਤੇਰੀ ਜੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋਈ ਇਹਦੇ ਵਿੱਚ ਇੱਕ ਮੈਡੀਕਲ ਸਟੋਰ ਦੇ ਓਨਰ ਨੂੰ ਕੁਝ ਅਨਮੋਲ ਸ਼ਕਤੀ ਵਿਅਕਤੀਆਂ ਵੱਲੋਂ ਹੱਥਿਆਰ ਨਾਲ ਧੋਖਾमार ਕਰਦੇ ਹੋਏ ਉਹਨਾਂ ਨੂੰ ਕੀ ਕਰ ਦਿੱਤਾ ਗਿਆ ਇਹਦੇ ਵਿੱਚ ਜਿਹੜੇ ਦੁਕਾਨ ਦੇ ਓਨਰ ਨੇ ਕੰਨ ਦੀ ਸ਼ਿਕਾਇਤ ਜਮਾਦਾਰੀ ਕਰਦੇ ਗਏ ਨੇ ਤੇ ਰੈਲੇਵੈਂਟ ਸੈਕਸ਼ਨ ਦੇ ਹੇਠ ਜਿਹੜੀ ਐ ਫਾਈਲ ਬੋਸ ਕਰਦੀ ਗਈ ਹੈ ਇਹਦੇ ਵਿੱਚ ਜਿਹੜੇ ਇੰਡਸਟਰੀਆਂ ਨੂੰ ਟ੍ਰੇਸ ਕਰਨ ਵਕਤੇ ਆਪਣੀਆਂ ਟੀਮਾਂ ਜਿਹੜੀਆਂ ਫੀਲਡ ਵਿੱਚ ਲਾਈਆਂ ਤੇ ਦੋਸ਼ੀ ਜਿਹੜੇ ਜਲਦੀ ਡੰਗੀ ਕਾਇਰ ਕਰਦੇ ਹੋਏ ਇਹਨਾਂ ਨੂੰ ਸਜ਼ਾ ਕਰ ਲਿਆ ਜਾਵੇਗਾ ਤੇ ਇਹਦੇ ਨਾਲ ਮੈਂ ਇੱਕ ਗੱਲ ਧਾਰਨਾ ਹੋਰ ਸਾਂਝੀ ਕਰਨਾ ਚਾਹੁੰਦਾ ਕਿ ਹੁਣ ਤੱਕ ਦੀ ਜਿਹੜੀ ਕੰਪਲੈਨਸ ਵਿੱਚ ਇਹ ਜਾਲ ਸਾਹਮਣੇ ਆਈ ਹੈ ਵੀ ਅਲੰਦੀਖ ਜਿਹੜੇ ਕੰਪਨੀ ਦੇ ਓਨਰ ਵੀ ਇਹਨਾਂ ਦਾ ਇੱਕ ਪਰਿਵਾਰ ਹੈ ਤੇ ਇਹਨਾਂ ਤੋਂ ਜਾਣਕਰ ਦੇ ਨਾਲ ਹੀ ਇਹਦੇ ਗੱਲ ਨੂੰ ਲੈ ਕੇ ਗੱਲ ਚੱਲ ਰਹੀ ਹੈ ਜਿਹਦੇ ਪਿਆਰ ਇਹਨਾਂ ਤੇ ਹਮਲਾ ਕਰਵਾਇਆ ਗਿਆ ਹੈ ਇਹਦੇ ਵਿੱਚ ਜਿਹੜੇ ਵੀ ਦੋਸ਼ੀ ਸਿੱਧੇ ਚਾਹੇ ਅਸਿੱਧੇ ਤੌਰ ਦੇ ਵਿੱਚ ਅੰਦਰ ਦੇ ਸ਼ਾਮਿਲ ਨੇ ਉਹ ਜਲਦੀ ਜਿਹੜੇ ਆ ਕ੍ਰਿਤੀ ਗ੍ਰਿਫਤਾਰ ਹੋ ਜਾਂਦੇ ਆ